ਉਹ ਭਾਈ, ਜਦੋਂ ਅਸੀਂ ਜਿੱਤੇ ਅਠੱਤੀ ਪਰਸੈਂਟ ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ, ਉਦੋਂ ਛਪੰਜਾ ਰੈਲੀਆਂ ਕੀਤੀਆਂ ਸੀ navjot singh sidhu ਨੇ, ਚੁਰੰਜਾ ਜਿੱਤੇ। ਅਠੱਤੀ ਪਰਸੈਂਟ ਵੋਟਾਂ ਕੈਪਟਨ ਅਮਰਿੰਦਰ ਸਿੰਘ ਨੂੰ ਤੇ ਤੁਹਾਨੂੰ ਪਈਆਂ ਤੇਈ ਪਰਸੈਂਟ, ਠੀਕ ਹੈ? ਤੇ ਜਦੋਂ ਤੁਸੀਂ ਜਿੱਤੇ ਤੇ ਤੁਹਾਨੂੰ ਬਿਆਲੀ ਪਰਸੈਂਟ ਪਈਆਂ ਤੇ ਸਾਨੂੰ ਪਈਆਂ ਪੱਚੀ। ਇਹਦਾ ਮਤਲਬ ਸੋਲਾਂ ਤੋਂ ਸਤਾਰਾਂ ਪਰਸੈਂਟ ਵੋਟਾਂ ਦੋ ਸੈਕੂਲਰ ਪਾਰਟੀਆਂ ਦੀਆਂ। ਇੱਕ ਤੇ ਹੈਗੀ ਹੈ ਦੂਜੇ ਪਾਸੇ ਅਕਾਲੀ ਦਲ, ਉਹ ਪੰਥਕ ਪਾਰਟੀ ਹੈ, ਰਹੀ ਨਹੀਂ। ਜਿਹੜੇ ਪੰਥ ਦੇ ਨਾਂ ਦੇ ਉੱਤੇ ਉਹਨਾਂ ਨੇ ਰਾਜ ਕੀਤਾ, ਉਸੇ ਪੰਥ ਨੂੰ ਖੋਰਾ ਲਾਇਆ, ਪੰਥ ਨੇ ਹੀ ਉਹਨਾਂ ਨੂੰ ਰਿਜੈਕਟ ਕੀਤਾ, ਗੁਰੂ ਸਾਹਿਬ ਦੀ ਬੇਅਦਬੀ, ਉਹਦੇ ਬਾਰੇ ਰੌਲਾ ਪਾਉਂਦੇ ਰਹੇ, ਠੀਕ ਹੈ? ਦੂਜੇ ਪਾਸੇ ਆ ਜਾਓ BJP, ਉਹ ਨੈਸ਼ਨਲਿਸਟਿਕ ਪਾਰਟੀ ਹੈ। ਜਿੱਥੇ ਜਿੱਥੇ ਦੋ ਸੈਕੂਲਰ ਪਾਰਟੀਆਂ ਲੜਦੀਆਂ ਨੇ, ਠੀਕ ਹੈ ਨਹੀਂ, ਉੱਥੇ ਸੈਕੂਲਰ ਪਾਰਟੀ ਦੀ ਵੋਟ ਸੈਕੂਲਰ ਪਾਰਟੀ ਖਾਂਦੀ। ਤੇ ਭਾਈ, ਜੇ ਤੁਸੀਂ ਕੰਸੋਲੀਡੇਟ ਹੁੰਦੇ ਹੋ, ਜੇ ਵਰਕਰ ਇਕੱਠਾ ਨਹੀਂ ਹੋਣਾ ਚਾਹੁੰਦਾ ਉਸ ਵੱਡੀ ਲੜਾਈ ਦੇ ਖਾਤਰ, ਦੇਸ਼ ਨੂੰ ਬਚਾਉਣ ਦੇ ਖਾਤਰ, ਵੱਡੀ ਲੜਾਈ ਦੇ ਖਾਤਰ, ਭਾਈ ਤੁਸੀਂ ਆਪਣਾ ਅਖਾੜਾ ਆਪ ਲਾ ਲਓ। ਜਿੱਥੇ ਕਾਂਗਰਸ ਨੂੰ ਟਿਕਟ ਮਿਲਦੀ ਉੱਥੇ ਕਾਂਗਰਸ ਖੜੇ, ਕਾਂਗਰਸ ਦਾ ਵਰਕਰ ਖੜੇ, ਦੂਆ ਕੋਈ ਆਵੇ ਨਾ। ਲੇਕਿਨ ਇਹ ਗੱਲ ਯਾਦ ਰੱਖਣਾ, ਤੁਹਾਡੀ ਵੋਟ ਕੰਸੋਲੀਡੇਟ ਹੁੰਦੀ ਹੈ, ਤੁਸੀਂ ਪੰਜਾਹ ਪਰਸੈਂਟ ਤੋਂ ਸ਼ੁਰੂ ਕਰਦੇ ਹੋ, ਤੇ ਜੇ ਅੱਜ ਅਕਾਲੀ ਦਲ ਤੇ BJP ਇਕੱਠੀ ਹੁੰਦੀ ਹੈ ਔਰ ਤੁਸੀਂ ਇਕੱਠੇ ਨਹੀਂ ਹੁੰਦੇ, ਤੇ ਤੁਸੀਂ ਪੱਚੀ ਪੱਚੀ ਸਤਾਈ ਸਤਾਈ ਪਰਸੈਂਟ ਤੋਂ ਸ਼ੁਰੂ ਕਰੋਗੇ ਤੇ ਉਹ ਪੈਂਤੀ ਪਰਸੈਂਟ ਤੋਂ ਸ਼ੁਰੂ ਕਰਨਗੇ। ਸਤਾਈ ਸਤਾਈ ਪਰਸੈਂਟ ਤੇ ਉਦੋਂ ਅੱਗੇ ਚਲੋ ਸਤਾਈ ਦੇ ਵਿੱਚ ਛੇ ਪਰਸੈਂਟ BJP ਦੀ ਵੋਟ ਜਿਹੜੀ ਟੁੱਟੀ ਨਹੀਂ। ਜਦੋਂ ਤੁਹਾਡੀਆਂ ਸੋਲਾਂ ਸਤਾਰਾਂ ਉੱਧਰ ਜਾਂਦੀਆਂ ਤੇ ਸਤਾਰਾਂ ਅਠਾਰਾਂ ਇੱਧਰ ਆਉਂਦੀਆਂ ਨੇ, ਉਦੋਂ ਨਾ BJP ਦੀ ਵੋਟ ਟੁੱਟੀ ਹੈ ਨਾ ਅਕਾਲੀ ਦਲ ਦੀ ਵੋਟ ਟੁੱਟੀ ਹੈ, ਉਹਨਾਂ ਦੀ ਉਦਾਂ ਦੀ ਉਦਾਂ ਹੀ ਖੜੀ ਹੈ, ਸਮਝੇ ਨਹੀਂ? ਸੋ ਇਸ ਕਰਕੇ ਉਹ ਪੈਂਤੀ ਤੇ ਸ਼ੁਰੂ ਕਰਨ, ਤੁਸੀਂ ਚਾਲੀ ਤੇ। ਜੇ ਨਹੀਂ ਕਰਨਾ, ਜੇ ਮਤਭੇਦ ਇੰਨੇ ਆ, ਔਰ ਮੈਂ ਰੋਜ਼ ਠੋਕਦਾ ਕਿਉਂਕਿ ਮਤ ਵਿਚਾਰਧਾਰਾ ਦੇ ਨੇ, ਪਰ ਜੇ ਵਿਚਾਰਧਾਰਾ ਪਾਰਟੀਆਂ ਹੀ ਨਾ ਰਹੀਆਂ ਫਿਰ ਵਿਚਾਰਧਾਰਾ ਕਾਹਦੀ ਰਹਿ ਜਾਣੀ ਹੈ? ਮੈਨੂੰ ਇੱਕ ਗੱਲ ਦੱਸੋ, ਇਹ ਵੀ ਤੇ ਵੱਡੀ ਲੜਾਈ ਹੈ ਨਾ। ਸੋ ਇਸ ਕਰਕੇ ਪਰਿਸਥਿਤੀਆਂ ਹੁੰਦੀਆਂ ਨੇ, ਪੋਲਿਟਿਕਸ ਦੇ ਵਿੱਚ ਪਰਿਸਥਿਤੀਆਂ ਹੁੰਦੀਆਂ ਨੇ, ਸਥਿਤੀਆਂ ਹੁੰਦੀਆਂ ਨੇ, ਉਹਨਾਂ ਨੂੰ ਉਸ ਦੇ ਹਿਸਾਬ ਦੇ ਨਾਲ ਹੀ ਡੀਲ ਕਰਨਾ ਪੈਂਦਾ। ਜਾਂ ਤੇ ਅਨੁਕੂਲ ਪਰਿਸਥਿਤੀਆਂ ਪੈਦਾ ਕਰ ਲਓ ਜਾਂ ਪਰਿਸਥਿਤੀਆਂ ਦੇ ਅਨੁਸਾਰ ਆਪਣੇ ਆਪ ਨੂੰ ਢਾਲ ਲਓ। ਦੋ ਹੀ ਵਿਕਲਪ ਨੇ ਮਿੱਤਰ ਪਿਆਰੇ, ਮੇਰੀ ਗੱਲ ਨੂੰ ਸਮਝਦੇ ਹੋ? ਇਸ ਕਰਕੇ ਇਹ ਸੋਚਣਾ ਪਊਗਾ ਸਾਨੂੰ ਕਿ ਅਸੀਂ ਲੜਾਈ ਕਿੱਦਾਂ ਲੜਨੀ ਹੈ, ਔਰ ਲੜਾਈ ਸੂਝ-ਬੂਝ ਨਾਲ ਲੜਨੀ ਹੈ, ਲੜਾਈ ਦਿਮਾਗ ਦੇ ਨਾਲ ਲੜਨੀ ਹੈ, ਲੜਾਈ ਇਕੱਲੀ ਜਜ਼ਬਾਤਾਂ ਨਾਲ ਤੇ ਇਮੋਸ਼ਨਸ ਦੇ ਨਾਲ ਨਹੀਂ ਲੜੀ ਜਾ ਸਕਦੀ। ਭਾਈ, ਆਮ ਆਦਮੀ ਪਾਰਟੀ ਠਾ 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 ਕਰਦੀ ਡਿੱਗਦੀ ਹੈ, ਠੀਕ ਹੈ? ਲੇਕਿਨ ਅਗਰ ਤੁਸੀਂ ਜਲੰਧਰ ਦਾ ਇਲੈਕਸ਼ਨ ਦੇਖੋ, ਠੀਕ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੈ, ਉਧਾਰਾ ਸਾਡਾ ਕੈਂਡੀਡੇਟ, ਇੱਕ ਸੀਟ ਹੈ ਇਹਨਾਂ ਦੀ ਲੋਕ ਸਭਾ ਦੇ ਵਿੱਚ, ਤੇ ਜੇ ਉਹਨਾਂ ਦੀਆਂ ਵੋਟਾਂ ਇਕੱਠੀਆਂ ਕਰ ਲਓ BJP ਤੇ ਅਕਾਲੀ ਦਲ ਦੀਆਂ, ਜ਼ਿਆਦਾ ਨੇ, ਜ਼ਿਆਦਾ ਨੇ। ਇਸ ਕਰਕੇ ਕਿਸੇ ਨੂੰ ਵੀ ਕਮਜ਼ੋਰ ਨਹੀਂ ਆਂਕਣਾ ਚਾਹੀਦਾ। ਜੇ ਪੰਜਾਬ ਦਾ ਭਵਿੱਖ, ਪੰਜਾਬ ਦੇ ਨਵੀਂ ਪੀੜ੍ਹੀ ਜਿਹੜੀ ਬਾਹਰ ਜਾਈ ਜਾਂਦੀ ਹੈ ਉਹਦਾ ਭਵਿੱਖ, ਇਲੈਕਸ਼ਨ ਅਸੀਂ ਉਹਦੇ ਲਈ ਲੜ ਰਹੇ ਹਾਂ, ਤੇ ਜੇ ਉਹਦੀ ਖਾਤਰ ਲੜਨਾ ਹੈ ਤੇ ਵੱਡੇ ਦੁਸ਼ਮਣ ਢਾਉਣੇ ਪੈਣਗੇ। ਭਾਵੇਂ ਉਹ ਪੰਜਾਬ ਦੇ ਵਿੱਚ ਇੰਨੇ ਤਕੜੇ ਨਹੀਂ ਨੇ, ਪਰ ਅਗਰ ਉਹ ਦੇਸ਼ ਦੇ ਵਿੱਚ ਤਕੜੇ ਨੇ, ਕਿਸੇ ਤਾਂ ਕਿਸੇ ਤਰੀਕੇ ਨਾਲ ਸਮਝੌਤਾ ਕਰਕੇ ਅੱਗੇ ਵਧਣਾ ਪਊਗਾ, ਇਕੱਠਿਆਂ ਹੋ ਕੇ ਲੜਨਾ ਪਊਗਾ। ਇਹ ਪੰਜੇ ਉਂਗਲਾਂ, ਕੋਈ ਲੰਬੀ, ਕੋਈ ਛੋਟੀ, ਕੋਈ ਮੋਟੀ, ਕੋਈ ਪਤਲੀ, ਪਰ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ ਘਸੁੰਨ ਬਣ ਕੇ ਬੱਤੀ ਸੀ ਕੱਢ ਦਿੰਦੀਆਂ ਨੇ।
ਇਕੱਠਾ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਮੈਂ ਤੇ ਵਰਕਰਾਂ ਦੇ ਕੋਲ ਜਦੋਂ ਜਾਂਦਾ, ਪੰਜਾਬ ਦੀ ਆਵਾਜ਼ ਚੁੱਕਦਾ, ਪੰਜਾਬ ਦੀ ਵਿੱਤੀ ਪਰਿਸਥਿਤੀ ਕਿੱਦਾਂ ਡਗਮਗਾ ਰਹੀ ਹੈ, ਪੰਜਾਬ ਦੇ ਲੋਕਾਂ ਨੂੰ ਕਿੱਦਾਂ ਬੇਵਕੂਫ ਬਣਾ ਕੇ ਉਹਨਾਂ ਤੇ ਟੈਕਸ ਲਾਏ ਜਾ ਰਹੇ ਆ। ਸੱਤਰ ਸੱਤਰ ਹਜ਼ਾਰ ਕਰੋੜ ਰੁਪਈਆ ਇਹਨਾਂ ਤੋਂ ਡੀਜ਼ਲ, ਪੈਟਰੋਲ, ਇਹੋ ਜਿਹੀਆਂ ਚੀਜ਼ਾਂ ਤੇ ਟੈਕਸ ਲਿੱਤਾ ਜਾ ਰਿਹਾ, ਔਰ ਜਿਹੜਾ ਇਹਨਾਂ ਦਾ ਪੈਸਾ ਹੈ ਸੱਠ ਸੱਤਰ ਹਜ਼ਾਰ ਕਰੋੜ ਰੁਪਇਆ, ਜਿਹੜਾ ਸੈਂਟਰ ਦੀਆਂ ਸਕੀਮਾਂ 'ਚ ਡਬਲ ਹੁੰਦਾ, ਉਹ ਖਾਧਾ ਜਾ ਰਿਹਾ।